Done.
మీరు
ਅਦਾਕਾਰ Allu Arjun, ਜੋ ਫਿਲਮ Pushpa ਦੋ ਵਿੱਚ ਆਪਣੀ ਸ਼ਾਨਦਾਰ ਭੂਮਿਕਾ ਲਈ ਜਾਣੇ ਜਾਂਦੇ ਹਨ, ਨੂੰ ਹੈਦਰਾਬਾਦ ਭਗਦੜ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਇਹ ਖਬਰ ਇਸ ਸਮੇਂ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਹੈਦਰਾਬਾਦ ਵਿੱਚ ਸੰਧਿਆ ਥੀਏਟਰ ਵਿਖੇ ਫਿਲਮ Pushpa ਦੋ ਦੀ ਸਕਰੀਨਿੰਗ ਦੌਰਾਨ ਭਗਦੜ ਮਚ ਗਈ ਸੀ, ਜਿਸ ਕਾਰਨ ਇੱਕ ਮਹਿਲਾ ਦੀ ਮੌਤ ਹੋ ਗਈ ਸੀ। ਸਥਾਨਕ ਪੁਲਿਸ ਨੇ ਕਿਹਾ ਸੀ ਕਿ ਥੀਏਟਰ ਵਿਖੇ ਫਿਲਮੀ ਅਦਾਕਾਰਾਂ ਦੇ ਪਹੁੰਚਣ ਦੀ ਜਾਣਕਾਰੀ ਪ੍ਰਸ਼ਾਸਨ ਨੂੰ ਅਗੇਤਰੀ ਨਹੀਂ ਦਿੱਤੀ ਗਈ ਸੀ, ਜਿਸ ਦੇ ਚੱਲਦਿਆਂ ਪ੍ਰਸ਼ਾਸਨ ਲੋੜੀਂਦੇ ਸੁਰੱਖਿਆ ਇੰਤਜ਼ਾਮ ਨਹੀਂ ਕਰ ਸਕਿਆ। ਇਸ ਮਾਮਲੇ ਵਿੱਚ ਅਦਾਕਾਰ Allu Arjun ਦਾ ਨਾਮ ਅਣਗਹਿਲੀ ਲਈ ਸਾਹਮਣੇ ਆਇਆ। ਅਦਾਕਾਰ ਨੇ ਮੌਕੇ ਤੇ ਮਾਫੀ ਮੰਗੀ ਸੀ ਅਤੇ ਮ੍ਰਿਤਕ ਮਹਿਲਾ ਦੇ ਪਰਿਵਾਰ ਨੂੰ ਪੱਚੀ ਲੱਖ ਦੀ ਸਹਾਇਤਾ ਰਾਸ਼ੀ ਪ੍ਰਦਾਨ ਕੀਤੀ ਸੀ। ਉਹਨਾਂ ਨੇ ਭਵਿੱਖ ਵਿੱਚ ਇਸ ਤਰ੍ਹਾਂ ਦੀ ਘਟਨਾ ਨੂੰ ਰੋਕਣ ਲਈ ਯਕੀਨ ਦਿਵਾਇਆ ਸੀ। ਫਿਲਮ Pushpa ਦੋ ਨੇ ਇੱਕ ਹਜ਼ਾਰ ਕਰੋੜ ਰੁਪਏ ਤੋਂ ਵੱਧ ਦੀ ਕਮਾਈ ਕਰਕੇ ਇਤਿਹਾਸ ਰਚਿਆ ਹੈ, ਪਰ ਇਸ ਸਫਲਤਾ ਦੇ ਬਾਵਜੂਦ ਅਦਾਕਾਰ ਲਈ ਇਹ ਸਮਾਂ ਔਖਾ ਸਾਬਿਤ ਹੋ ਰਿਹਾ ਹੈ। ਹੈਦਰਾਬਾਦ ਪੁਲਿਸ ਨੇ ਇਸ ਮਾਮਲੇ ਵਿੱਚ ਕਾਰਵਾਈ ਕਰਦਿਆਂ Allu Arjun ਨੂੰ ਗ੍ਰਿਫਤਾਰ ਕੀਤਾ ਹੈ। ਮਾਮਲੇ ਦੀ ਜਾਂਚ ਜਾਰੀ ਹੈ ਅਤੇ ਸਥਿਤੀ ਨੂੰ ਪੂਰੀ ਤਰ੍ਹਾਂ ਸਪਸ਼ਟ ਕਰਨ ਲਈ ਹੋਰ ਅਪਡੇਟ ਦੀ ਉਮੀਦ ਹੈ। ਇਹ ਮਾਮਲਾ ਨਾ ਹੀ ਕੇਵਲ ਫਿਲਮ ਉਦਯੋਗ ਤੇ ਸਵਾਲ ਖੜ੍ਹਾ ਕਰਦਾ ਹੈ, ਸਗੋਂ ਮਸ਼ਹੂਰ ਹਸਤੀਆਂ ਦੀ ਸਮਾਜਿਕ ਜ਼ਿੰਮੇਵਾਰੀ ਤੇ ਵੀ ਧਿਆਨ ਕੇਂਦਰਿਤ ਕਰਦਾ ਹੈ। Allu Arjun ਦੀ ਗ੍ਰਿਫਤਾਰੀ ਇਸ ਗੱਲ ਨੂੰ ਦਰਸਾਉਂਦੀ ਹੈ ਕਿ ਕਾਨੂੰਨ ਤੋਂ ਉੱਪਰ ਕੋਈ ਨਹੀਂ। ਇਸ ਖਬਰ ਤੇ ਨਜ਼ਰ ਬਣੀ ਰਹੇਗੀ ਅਤੇ ਅਸੀਂ ਤੁਹਾਨੂੰ ਹਰ ਨਵੀਂ ਜਾਣਕਾਰੀ ਲਈ ਅਪਡੇਟ ਦਿੰਦੇ ਰਹਾਂਗੇ।